ਲਾਲੀ ਸੈਣੀ ਜੀ ਕਹਿੰਦੇ ਅੰਮ੍ਰਿਤਪਾਲ ਜੀ ਜੇਲ੍ਹ ਦੇ ਵਿੱਚੋਂ ਕਦੋਂ ਬਾਹਰ ਆਉਣਗੇ ਜੀ, ਦੱਸਿਓ ਜ਼ਰੂਰ।
ਜਿਸ ਵੇਲੇ ਸੈਂਟਰ ਸਰਕਾਰ ਦੀ ਬਈ ਮਰਜ਼ੀ ਹੋਈ, ਇਹ ਗੱਲ ਅਸੀਂ ਡੇ ਵਨ ਤੋਂ ਕਹਿ ਰਹੇ।
ਹੂੰ ਜੀ।
ਜਦੋਂ ਇਹ ਇਲੈਕਸ਼ਨ ਲੜੇ ਸਨ ਖਡੂਰ ਸਾਹਿਬ, ਅਸੀਂ ਉਸ ਵੇਲੇ ਵੀ ਇਹ ਗੱਲ ਕਹੀ ਸੀਗੀ ਕਿ ਭਾਵੇਂ ਪੰਜ ਲੱਖ ਵੋਟ ਤੇ ਜਿਤਾ ਲਓ, ਜਿੰਨੀਆਂ ਮਰਜ਼ੀ ਵੋਟ ਤੇ ਜਿਤਾ ਲਓ, ਜੇ ਡਿਉਢੀ ਦਾ ਬੂਹਾ ਖੁੱਲ੍ਹਣਾ ਹੈ ਤਾਂ ਉਹ ਸੈਂਟਰ ਸਰਕਾਰ ਦੀ ਮਨਜ਼ੂਰੀ ਨਾਲ ਹੀ ਖੁੱਲ੍ਹਣਾ ਹੈ।
ਹੂੰ ਜੀ ਜੀ।
ਇਸ ਮਾਮਲੇ 'ਚ ਤੁਸੀਂ ਦੇਖ ਲਓ ਕਿ ਉਹੀ ਹੋਇਆ, ਐਡੀ ਵੱਡੀ ਜਿੱਤ ਤੋਂ ਬਾਅਦ ਇੰਜੀਨੀਅਰ ਰਾਸ਼ਿਦ ਜਿੱਤਿਆ, ਉਹ ਵੀ ਅੰਦਰ ਹੈ।
ਹੂੰ ਜੀ।
ਹਾਲਾਂਕਿ ਦੋਨਾਂ ਦੇ ਕੇਸਾਂ ਦੇ ਵਿੱਚ ਬੜਾ ਫਰਕ ਆ, ਹੁਣ ਤਾਂ ਕੇਸ ਹੋਰ ਵੀ ਰਜਿਸਟਰਡ ਹੋ ਗਏ ਨਾ ਅੰਮ੍ਰਿਤਪਾਲ ਸਿੰਘ ਵਾਲੇ ਮਾਮਲੇ ਦੇ ਵਿੱਚ।
ਜੀ।
ਜੇ ਤੁਸੀਂ ਦੇਖੋਗੇ ਤਾਂ ਸਿਮਰਨਜੀਤ ਸਿੰਘ ਮਾਨ ਉਹ ਰਿਹਾ ਹੋਏ ਸਨ, ਉਹ ਇੱਕ ਹਿਸਟਰੀ ਦਾ ਚੈਪਟਰ ਹੈ, ਜਿੱਤਣ ਤੋਂ ਬਾਅਦ ਉਹ ਕਿਸ ਤਰ੍ਹਾਂ ਰਿਹਾ ਹੋਏ ਸੀਗੇ, ਤਾਂ ਸੈਂਟਰ ਨੇ ਹੀ ਕੀਤਾ ਸੀ ਉਹਨਾਂ ਨੂੰ।
ਹੂੰ ਜੀ।
ਫਿਰ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਸ਼ਾਇਦ ਜਾਰਜ ਫਰਨਾਂਡਸ ਜਿੱਤ ਕੇ ਜਿਹੜੇ ਉਹ ਰਿਹਾ ਹੋਏ ਸੀਗੇ। ਤਾਂ ਪਰ ਜਦੋਂ ਵੀ ਹੁੰਦਾ ਇਸ ਤਰ੍ਹਾਂ ਤਾਂ ਕਿ ਉਹਦੀ ਮੈਂ ਹਮੇਸ਼ਾ ਤੁਹਾਨੂੰ ਕਹਿਣਾ ਹੁੰਦਾ ਕਿ ਜੇ ਮੰਨ ਲਓ ਪੰਜਾਬ ਸਰਕਾਰ ਦੀ ਜਾਂ ਭਾਰਤ ਸਰਕਾਰ ਦੀ ਮਰਜ਼ੀ ਹੋ ਗਈ, ਅੱਧੀ ਰਾਤ ਉਮਰ ਕੈਦੀ ਨੂੰ ਵੀ ਕਹਿ ਸਕਦੇ ਆ ਕਿ ਆ ਜਾ ਮਿੱਤਰਾ ਚੱਲ ਬਾਹਰ।
ਜੀ ਬਿਲਕੁਲ।
ਇਹੋ ਜਿਹੇ ਅਧਿਕਾਰ ਨੇ ਸਰਕਾਰਾਂ ਦੇ ਕੋਲ। ਬੰਦੀ ਸਿੰਘਾਂ ਦਾ ਮਸਲਾ ਹੋਵੇ ਚਾਹੇ, ਮੈਂ ਬਹੁਤ ਵਾਰੀ ਇਹਨਾਂ ਗੱਲਾਂ ਦਾ ਜ਼ਿਕਰ ਕਰ ਚੁੱਕਾ ਕਿ ਰਾਜਪਾਲ ਸਾਹਿਬ ਕੋਲ ਕਿਹੜੀਆਂ ਸ਼ਕਤੀਆਂ ਨੇ, ਕੇਂਦਰ ਕੋਲ ਕਿਹੜੀਆਂ ਸ਼ਕਤੀਆਂ ਨੇ, ਪੰਜਾਬ ਸਰਕਾਰ ਕੋਲ ਵੀ ਬੜੀਆਂ ਸ਼ਕਤੀਆਂ ਹੁੰਦੀਆਂ ਕੈਦੀਆਂ ਦੇ ਮਾਮਲੇ 'ਚ।
ਹੂੰ ਜੀ। ਬਿਲਕੁਲ ਬਿਲਕੁਲ ਮਿੰਟੂ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਸਾਡੇ ਇੱਥੇ ਵੋਟਾਂ ਕਹਿੰਦੇ ਇੱਦਾਂ ਹੀ ਪੈਂਦੀਆਂ ਨੇ ਬਿਨਾਂ ਮੁੱਦਿਆਂ ਤੋਂ, ਕਹਿੰਦੇ ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਅਤੇ ਆਮ ਆਦਮੀ ਪਾਰਟੀ।
ਆ ਠੀਕ ਹੈ, ਕੁਛ ਕੁਛ ਹੱਦ ਤੱਕ ਆਪਾਂ ਕਹਿ ਸਕਦੇ ਹਾਂ, ਮੈਂ ਇਹਨਾਂ ਦੀ ਗੱਲ ਦੇ ਨਾਲ ਸਹਿਮਤ ਹਾਂ ਕਿ ਹੁਣ ਜਜ਼ਬਾਤ ਭਾਰੇ ਹੋ ਜਾਂਦੇ ਆ ਜੀ।
ਹੂੰ ਜੀ। ਹਾਂ ਬਿਲਕੁਲ।
ਸਰਬਜੀਤ ਸਿੰਘ ਖਾਲਸਾ ਵਾਲੇ ਮਾਮਲੇ 'ਚ ਤੁਸੀਂ ਦੇਖੋ, ਸਰਬਜੀਤ ਸਿੰਘ ਖਾਲਸਾ ਕੌਣ ਸੀ, ਕਿਸੇ ਨੂੰ ਨਹੀਂ ਸੀ ਪਤਾ।
ਹੂੰ
ਸਰਬਜੀਤ ਸਿੰਘ ਖਾਲਸਾ ਰੋਂਦੇ, ਇੱਕ ਭਾਵੁਕ ਅਪੀਲ ਲੋਕਾਂ ਨੇ ਜਿਤਾਇਆ।
ਜੀ ਜੀ।
ਤੇ ਉਸ ਤੋਂ ਬਾਅਦ ਤੁਸੀਂ ਦੇਖ ਲਓ ਕਿ ਕੁਝ ਮਹੀਨਿਆਂ ਬਾਅਦ ਹੀ ਸੀਨ ਬਦਲ ਗਿਆ ਸੀਗਾ, ਥੱਲੇ ਕਿਸ ਤਰ੍ਹਾਂ ਦੇ ਕਮੈਂਟ ਆਉਣੇ ਸਟਾਰਟ ਹੋ ਗਏ, ਕਿਸ ਤਰ੍ਹਾਂ ਦੀ ਆਲੋਚਨਾ ਹੋਣੀ ਸਟਾਰਟ ਹੋ ਗਈ।
ਬਿਲਕੁਲ। ਜੀ।
ਤਾਂ ਇਹਦਾ ਮਤਲਬ ਇਹ ਹੈ ਕਿ ਜਿਹੜੀ ਸਾਡੇ ਵਿੱਚ ਵੋਟ ਪਾਉਣ ਦੀ ਰੁਚੀ ਆ, ਉਹਦੇ 'ਚ ਭਾਵੁਕਤਾ ਵੀ ਇੱਕ ਅੰਸ਼ ਹੈ, ਇਹ ਮੰਨਣਾ ਪਏਗਾ ਸਾਨੂੰ ਕਿ ਪਹਿਲਾਂ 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 ਭਾਵੁਕਤਾ ਹੁੰਦੀ ਸੀਗੀ ਕਿ ਦਾਦੇ ਦੀ ਪਾਰਟੀ ਹੈ, ਪਾਪੇ ਦੀ ਪਾਰਟੀ ਹੈ, ਚਾਚੇ ਦੀ ਪਾਰਟੀ ਹੈ, ਠੀਕ ਹੈ ਨਾ ਜੀ।
ਹੂੰ ਬਿਲਕੁਲ, ਬਹੁਤ ਵੱਡਾ ਇੱਕ ਵੇਗ, ਇੱਕ ਵਾਹ ਹੁੰਦਾ ਹੈ ਇਸ ਹੂੰ ਹੂੰ ਜੀ।
ਤਾਂ ਹੁਣ ਇੱਕ ਵੱਖਰੀ ਕਿਸਮ ਦੀ ਵੀ ਭਾਵੁਕਤਾ ਹੈ ਕਿ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ ਕਿ ਯਾਰ, ਸਮਝਦੇ ਹੋ ਨਾ ਕਿ ਸੋਸ਼ਲ ਮੀਡੀਆ ਜਿਹੜੀ ਹੈ ਉਹ ਵੀ ਭਾਵੁਕਤਾ ਦਾ ਇੱਕ ਕਿਤੇ ਨਾ ਕਿਤੇ ਸਬੱਬ ਤਾਂ ਬਣਦੀ ਹੈ ਨਾ।
ਜੀ। ਹੂੰ
ਸੋਸ਼ਲ ਮੀਡੀਆ ਨੇ ਬਹੁਤ ਜ਼ਿਆਦਾ ਫਰਕ ਪਾਇਆ ਇਲੈਕਸ਼ਨ ਤੇ।
ਜੀ ਬਿਲਕੁਲ ਮਿੰਟੂ ਜੀ। ਆ ਕੁਛ ਕਮੈਂਟ ਆਪਾਂ ਸ਼ਾਮਿਲ ਕਰ ਲਈਏ ਜੀ, ਕੋਈ ਦੋਸਤਾਂ ਦਾ ਸਵਾਲ ਹੋਇਆ ਤੇ ਨਾਲ ਉਹ ਗੱਲਬਾਤ ਹੋ ਜਾਏਗੀ।
ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਮੁਕਾਬਲਾ ਸੰਦੀਪ ਸਿੰਘ ਸਨੀ ਦੇ ਭਰਾ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਹੋਵੇਗਾ। ਇੱਕ ਮਿੱਤਰ ਇੱਥੇ ਕਹਿ ਰਹੇ ਸੀਗੇ ਕਿ ਅਕਾਲੀ ਦਲ ਜਿਹੜਾ ਹੈ ਉਹ ਹੁੰਝਾ ਫਿਰ ਜਿੱਤ ਪ੍ਰਾਪਤ ਕਰੇਗਾ।
ਅਕਾਲੀ ਦਲ ਵੀ ਹੁਣ ਤੇ ਕਈ ਹੋ ਗਏ ਨਾ ਉੱਥੇ, ਅਕਾਲੀ ਦਲ ਵਾਰਸ ਪੰਜਾਬ ਦੇ, ਅਕਾਲੀ ਦਲ ਬਾਦਲ ਆ ਗਿਆ ਮੈਦਾਨ 'ਚ, ਨਵਾਂ ਅਕਾਲੀ ਦਲ ਵੀ ਆ ਸਕਦਾ ਤੇ ਅਕਾਲੀ ਦਲ ਅੰਮ੍ਰਿਤਸਰ ਵੀ ਹੋ ਸਕਦਾ।
ਜੀ। ਨਵਾਂ ਅਕਾਲੀ ਦਲ ਜੀ, ਅਕਾਲੀ ਦਲ ਵੀ ਚਾਰ ਹੋ ਗਏ ਬਿਲਕੁਲ ਜੀ।
ਅਕਾਲੀ ਦਲ ਵੀ ਕਈ ਆ ਗਏ ਨਾ, ਤੇ ਅਕਾਲੀ ਤਾਂ ਹੈਗੇ ਹੀ ਹੈਗੇ ਆ, ਤੇ ਹੈ ਤਾਂ ਸਾਰੇ ਅਕਾਲੀ ਆ ਜੀ।
ਤੇ ਉਹ ਅਕਸਰ ਜਿਵੇਂ ਤੁਸੀਂ ਉਦੋਂ ਕਹਿ ਰਹੇ ਸੀ ਵੀ ਕੋਈ ਜਿੱਤ ਜੇ ਸੰਧੂ ਜਿੱਤੇਗਾ ਤੇ ਮੈਨੂੰ ਲੱਗਦਾ ਕੋਈ ਜਿੱਤ ਜੇ ਅਕਾਲੀ ਦਲ ਜਿੱਤੇਗਾ।
ਹਾਂਜੀ ਹਾਂਜੀ ਹਾਂਜੀ।
ਖੈਰ, ਇੱਕ ਸੁਖਬੀਰ ਸਿੰਘ ਬਾਈ ਜੀ ਹੋਰਾਂ ਦਾ ਆਪਾਂ ਕਮੈਂਟ ਜ਼ਰੂਰ ਪੜ੍ਹ ਲੈਂਦੇ ਜੀ।
ਤੇ
ਇਹ ਕਹਿੰਦੇ ਆ ਕਿ ਜਿਹੜਾ ਤੁਸੀਂ ਕਰਨ ਬੁਰਜ ਦਾ ਜ਼ਿਕਰ ਕਰ ਰਹੇ ਸੀ, ਕਹਿੰਦੇ ਉਹਨਾਂ ਦੀ ਥਾਂ ਤੇ ਗੁਰਜੀਤ ਔਜਲਾ ਦਾ ਨਾਮ ਅੱਗੇ ਲਿਆਂਦਾ ਜਾ ਰਿਹਾ ਕਹਿੰਦੇ।
ਨਹੀਂ, ਹੁਣ ਤੇ ਦੇਖੋ ਇਹਨਾਂ ਨੇ ਇੱਕ ਵਾਰੀ ਤੇ ਨਾਮ ਡਿਕਲੇਅਰ ਕਰ ਦਿੱਤਾ ਹੈ।
ਜੀ।
ਮੇਰੇ ਖਿਆਲ ਦੇ ਨਾਲ ਦੇਖੋ ਜਿਹੜੇ ਕਰਨਵੀਰ ਬੁਰਜ, ਜਿੰਨਾ ਕੁ ਮੈਂ ਜਾਣਦਾ, ਅੱਛਾ ਸਾਡਾ ਦੋਸਤ ਹੁੰਦਾ ਸੀ ਕਰਨ ਬੁਰਜਾ, ਤੇ ਮੇਰੇ ਮੂੰਹ ਮਤਲਬ ਕਿ ਵਾਰ-ਵਾਰ ਉਹ ਹੀ ਨਿਕਲਦਾ ਸ਼ਬਦ ਕਰਨ ਬੁਰਜਾ, ਆ ਬੁਰਜ ਆਪਾਂ ਬੁਰਜਾ ਕਹਿੰਦੇ ਨੇ, ਬੁਰਜ।
ਹੂੰ। ਜੀ, ਆਪਾਂ ਇਹ ਬੁਰਜਾਂ ਜੀ। ਹੂੰ।
ਕਰਨਵੀਰ ਬੁਰਜ ਠੀਕ ਆ, ਬੇਸ਼ੱਕ ਪੰਜਾਬ ਪੱਧਰ ਤੇ ਕੋਈ ਵੱਡਾ ਚਿਹਰਾ ਨਾ ਹੋਵੇ, ਪੈਸੇ ਧੇਲੇ ਬੰਨੀਓ ਸੌਖਾ ਹੈ। ਦੂਜਾ ਇਹ ਬਾਜਵੇ ਦਾ ਧੜਾ ਜਿਹੜਾ ਹੈ ਨਾ, ਉਹ ਕਹਿ ਲਓ ਕਿ ਪਿੱਠ ਤੇ ਖਲੋਤਾ ਹੈ।
ਹੂੰ।
ਸੋ ਬਾਜਵੇ ਦੇ ਧੜੇ ਨੂੰ ਤੁਸੀਂ ਮਤਲਬ ਕਿ ਸਹਿਮਤ ਕੀਤੇ ਤੋਂ ਬਗੈਰ ਨਹੀਂ ਘੋੜਾ ਬਦਲ ਸਕਦੇ ਰੇਸ ਦਾ, ਇਹ ਵੀ ਸਪਸ਼ਟ ਆ।
ਜੀ ਬਿਲਕੁਲ।
ਸੋ ਇਸ ਕਰਕੇ ਇਹ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਵੇਖਣੀਆਂ ਪੈਣਗੀਆਂ।
ਹੂੰ।
ਬਾਕੀ ਕਾਂਗਰਸ ਵਾਲਿਆਂ ਨੂੰ ਇੱਕ ਦਿਨ ਕੋਈ ਸੱਜਣ ਆਏ ਸਨ ਕਿਸੇ ਬਹੁਤ ਵੱਡੇ ਨੇਤਾ ਦੀ ਟੀਮ ਚੋਂ, ਮੇਰੇ ਦੋਸਤ ਹੈ, ਆਪਣੇ ਇਲਾਕੇ ਚੋਂ ਆ ਜਾਂਦੇ ਜਦੋਂ ਇੱਧਰ ਲੰਘਦੇ ਟੱਪਦੇ ਆ, ਤਾਂ ਬੈਠੇ ਸਨ।
ਜੀ ਜੀ।
ਮੈਂ ਕਿਹਾ ਯਾਰ ਤੁਹਾਡਾ ਵੀ ਪੇਚਾ ਫਸ ਸਕਦਾ ਹੈ ਕਿ ਤੁਸੀਂ ਬਾਈ ਸੁਖਪਾਲ ਖਹਿਰੇ ਨੂੰ ਲੈ ਜਾਓ, ਪੰਥਕ ਵੋਟ ਨੂੰ ਅਪੀਲ ਕਰਨਗੇ, ਚੰਨੀ ਸਾਹਿਬ ਨੂੰ ਲੈ ਜਾਓ, ਦਲਿਤ ਵੋਟ ਖਿੱਚਣਗੇ, ਰਾਣਾ ਗੁਰਜੀਤ ਪਰਸਨਲ ਉਹਨਾਂ ਨੂੰ ਲੈ ਜਾਓ, ਉਹ ਆਪਦੀ ਪਰਸਨਲ ਕਪੈਸਿਟੀ ਚੋਂ ਵੋਟ ਖਿੱਚ ਸਕਦੇ ਹੋ ਉਸ ਏਰੀਏ ਚੋਂ, ਤਾਂ ਰਾਜਾ ਵੜਿੰਗ ਨੂੰ ਲੈ ਜਾਓ, ਉਹ ਤਾਂ ਕਿਤੋਂ ਵੀ ਮਤਲਬ ਕਿ ਕਰ ਸਕਦੇ ਆ ਨਾ ਜਨ।
ਹੂੰ। ਜੀ ਬਿਲਕੁਲ। ਹੂੰ। ਜੀ। ਆਹੋ, ਰਲਿਆ ਮਿਲਿਆ ਹੋਰ ਚਲੋ ਉਹਨਾਂ ਦਾ ਪ੍ਰਭਾਵ।
ਉਹ ਕਹਿੰਦੇ ਪਰ ਇਹਨਾਂ ਨੂੰ ਲਿਜਾਏਗਾ ਕੌਣ, ਤੇ ਜੇ ਕੋਈ ਲੈ ਗਿਆ ਤੇ ਇਹਨਾਂ ਨੂੰ ਹਟਾਏਗਾ ਕੌਣ?
ਸਾਰਿਆਂ ਨੂੰ ਇਕੱਠਿਆਂ ਨੂੰ ਕੌਣ ਲਿਜਾਏ।
ਮੈਂ ਬੜਾ ਹੱਸਿਆ।
ਜੀ।
ਉਹ ਕਹਿੰਦੇ ਵੀ ਇਹਨਾਂ ਨੂੰ ਲਿਜਾਏਗਾ ਕੌਣ ਇਕੱਠਿਆਂ ਨੂੰ, ਤੇ ਜੇ ਕੋਈ ਲੈ ਗਿਆ ਇਹਨਾਂ ਨੂੰ ਮੁੜ ਕੇ ਲੜਿਆਂ ਨੂੰ ਹਟਾਏਗਾ ਕੌਣ?
ਕਿਆ ਬਾਤ ਹੈ। ਜੀ ਜੀ ਜੀ। ਚਲੋ ਜੀ, ਇੱਕ ਕਮੈਂਟ ਆਪਾਂ ਹੋਰ ਪੜ੍ਹਦੇ ਹਾਂ ਤੇ ਫਿਰ ਆਪਾਂ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਜੀ। ਪਿਕਚਰ ਆਫ ਬ੍ਰਾਈਟ ਭਾਰਤ ਬਾਈ ਜੀ ਨੇ ਲਿਖਿਆ ਹੋਇਆ, ਸ਼ੁਕਰੀਆ ਬਾਈ ਜੀ ਨਾਲ ਜੁੜਨ ਵਾਸਤੇ। ਇਹ ਕਹਿੰਦੇ ਕਿ ਜੇ ਹਿੰਸਕ ਜਿੱਤਣਗੇ ਤਾਂ ਕੱਲ੍ਹ ਨੂੰ ਕੇ ਪੀ ਐਸ ਗਿੱਲ ਵਰਗੇ ਵੀ ਆਉਣਗੇ ਕਹਿੰਦੇ ਪੰਜਾਬ ਦੇ ਵਿੱਚ, ਇਸ ਲਈ ਇਹ ਵਿਚਾਰਧਾਰਾ ਸਮਾਜ ਦੇ ਖਿਲਾਫ ਹੈ। ਬੀਜੇਪੀ ਕਹਿੰਦੇ ਇਸ ਤਰ੍ਹਾਂ ਦੀ ਰਾਜਨੀਤੀ ਕਰਦੀ ਆ।
ਦੇਖੋ ਇਹ ਚੀਜ਼ਾਂ ਬਿਲਕੁਲ ਇਹਨਾਂ ਦਾ ਕੰਸਰਨ ਵੀ ਨਹੀਂ ਛੱਡ ਸਕਦੇ ਆਪਾਂ, ਇਹ ਵੀ ਪੰਜਾਬ ਦੇ ਵਿੱਚ ਇੱਕ ਆਈਡੀਓਲੋਜੀ ਹੈ ਨਾ, ਠੀਕ ਹੈ ਨਾ ਜੀ, ਇਹ ਵੀ ਆਈਡੀਓਲੋਜੀ ਹੈ।
ਜੀ। ਹੂੰ।
ਕੁਛ ਬੰਦੇ ਜਿਵੇਂ ਆਪਾਂ ਦੋ ਧੜਿਆਂ 'ਚ ਵਿਚਾਰਧਾਰਾ ਨੂੰ ਵੰਡ ਲੈਂਦੇ ਹਾਂ, ਕੁਛ ਦੇ ਖਿਆਲ ਜਿਹੜੇ ਆ ਤੱਤੇ ਹੋ ਗਏ, ਕੁਛ ਦੇ ਖਿਆਲ ਜਿਹੜੇ ਬਿਲਕੁਲ ਠੰਡੇ ਹੁੰਦੇ ਨੇ, ਗਰਮ ਜਾਂ ਨਰਮ ਖਿਆਲਾਤ ਜਿਹੜੇ ਹੁੰਦੇ ਆ।
ਹੂੰ। ਹੂੰ। ਜੀ ਹਾਂਜੀ।
ਇਹਨਾਂ ਨੂੰ ਵੀ ਨਾਲ ਹੀ ਲਿਜਾਣਾ ਪਵੇਗਾ।
ਹੂੰ
ਜਦੋਂ ਤੁਸੀਂ ਇਦਾਂ ਇਸ ਤਰ੍ਹਾਂ ਦੀ ਗੱਲ ਕਰੋਗੇ ਤਾਂ ਬਿਲਕੁਲ ਇਹਨਾਂ ਦਾ ਕੰਸਰਨ ਠੀਕ ਹੈ ਕਿ ਇਹ ਪੋਲਰਾਈਜੇਸ਼ਨ ਦੀ ਮੇਰੇ ਖਿਆਲ ਦੇ ਨਾਲ ਭਾਜਪਾ ਵਾਸਤੇ ਕਿਤੇ ਨਾ ਕਿਤੇ ਅੱਗੇ ਜਾ ਕੇ ਇੱਕ ਕੜੀ ਬਣ ਸਕਦੀ ਹੈ।
ਹੂੰ
ਠੀਕ ਹੈ ਨਾ ਜੀ? ਪਰ ਜਿਹੜੇ ਅਕਾਲੀ ਦਲ ਵਾਰਸ ਪੰਜਾਬ ਦੇ ਆ, ਜਦੋਂ ਇਲੈਕਸ਼ਨ ਲੜਦੇ ਆ ਨਾ, ਤਦ ਉਹਨਾਂ ਦੇ ਇਲੈਕਸ਼ਨ ਲੜਨ ਦੇ ਦੌਰਾਨ ਪ੍ਰਚਾਰ ਦੇ ਵਿੱਚ ਇਹਨਾਂ ਚੀਜ਼ਾਂ ਦਾ ਅੰਸ਼ ਬਹੁਤ ਸੀਮਤ ਕਰ ਦਿੱਤਾ ਜਾਂਦਾ। ਨਾ ਤਾਂ ਤੁਸੀਂ ਦੇਖਿਆ ਹੋਣਾ ਅੰਮ੍ਰਿਤਪਾਲ ਸਿੰਘ ਦੇ ਪ੍ਰਚਾਰ ਦੇ ਦੌਰਾਨ ਵੀ ਕੋਈ ਅਲਹਿਦਗੀ ਦੀ ਗੱਲ ਨਹੀਂ, ਕੋਈ ਐਸਾ ਵੈਸਾ ਮਤਲਬ ਕਿ ਨਹੀਂ ਕਰਦੇ।
ਹੂੰ ਜੀ ਜੀ।
ਪਰ ਇਹ ਗੱਲ ਠੀਕ ਹੈ ਕਿ ਜੇ ਇਸ ਤਰ੍ਹਾਂ ਦਾ ਮਾਮਲਾ ਅੱਗੇ ਵਧੇਗਾ, ਫਿਰ ਕੁਝ ਹੋਰ ਮੁੱਦੇ ਨੇ, ਪੰਜਾਬੀ ਵਰਸਸ ਪ੍ਰਵਾਸੀ, ਫਿਰ ਤੁਸੀਂ ਦੇਖੋ ਕਿ ਮੁਸਲਮ ਵਰਸਸ ਹਿੰਦੂ ਉਹ ਵੀ ਬਣ ਰਿਹਾ ਹੈ।
ਹੂੰ
ਇਹ ਤੁਸੀਂ ਭੁੱਲੋ ਨਾ, ਇਹਨਾਂ ਚੀਜ਼ਾਂ ਨੂੰ ਥੋੜਾ ਡੀਪਲੀ ਲੈ ਕੇ ਜਾਓ ਕਿ ਲੁਧਿਆਣੇ ਦੇ ਵਿੱਚ ਐਤਕੀ ਹੋਲੀ ਤੇ ਸ਼ਾਇਦ ਪਹਿਲੀ ਦਫਾ ਅਸੀਂ ਦੇਖਿਆ ਲੰਮੇ ਸਮੇਂ ਬਾਅਦ ਜਿੱਥੇ ਹਿੰਦੂ ਮੁਸਲਮ ਦੋਨੇ ਭਾਈਚਾਰੇ ਆਮੋ ਸਾਹਮਣੇ ਅਸੀਂ ਦੇਖੇ।
ਜੀ। ਹੂੰ ਹੂੰ
ਠੀਕ ਹੈ ਜੀ। ਉਸ ਤੋਂ ਪਹਿਲਾਂ ਪਟਿਆਲੇ ਦੇ ਵਿੱਚ ਸਿੱਖ ਜਾਂ ਹਿੰਦੂ, ਉਹ ਵੈਸੇ ਹਿੰਦੂ ਭਾਈਚਾਰਾ ਨਹੀਂ ਕਹਿਣਾ ਚਾਹੀਦਾ, ਉਹ ਕੁਝ ਬੰਦੇ ਸੀਗੇ ਉਧਰੋਂ ਵੀ ਤੇ ਕੁਝ ਉਧਰੋਂ ਵੀ।
ਜੀ। ਹੂੰ ਹੂੰ
ਇਹ ਚੀਜ਼ਾਂ ਸਾਡੇ ਸਾਹਮਣੇ ਆਈਆਂ ਨੇ। ਜੇ ਇਨ ਫਿਊਚਰ ਪ੍ਰਵਾਸੀ ਵਾਲਾ ਮੁੱਦਾ ਜਾਂ ਕੁਝ ਹੋਰ ਇਸ ਤਰ੍ਹਾਂ ਦੇ ਮਤਲਬ ਕਿ ਬਿਆਨ ਜਿਹੜੇ ਆ ਜਾਂ ਭੰਨ ਤੋੜ ਨੂੰ ਜਸਟੀਫਿਕੇਸ਼ਨ ਦੇ ਕੇ ਅੱਗੇ ਵਧਾਇਆ ਜਾਂਦਾ, ਤਾਂ ਡੈਫੀਨਿਟਲੀ ਇਹਨਾਂ ਦੀ ਜਿਹੜੀ ਸੋਚ ਹੈ ਕਿ ਉਹਦਾ ਫਾਇਦਾ ਭਾਜਪਾ ਨੂੰ ਵੀ ਹੋਏਗਾ, ਕਿ ਪੋਲਰਾਈਜੇਸ਼ਨ ਜਿਹੜੀ ਹੈ, ਜੇ ਧਰਮ ਆਧਾਰਿਤ ਪੋਲਰਾਈਜੇਸ਼ਨ, ਜਿਹਦੀ ਕਿ ਪੰਜਾਬ ਦੇ ਵਿੱਚ ਹਾਲੇ ਇੰਨੀ ਬੁਨਿਆਦ ਮਜ਼ਬੂਤ ਨਹੀਂ ਹੈ, ਹੌਲੀ ਹੌਲੀ ਹੋ ਸਕਦਾ ਕਿ ਅੱਗੇ ਕਾਮਯਾਬ ਹੋ ਜਾਵੇ, ਤਾਂ ਉਹ ਸ਼ੁਰੂਆਤ ਜ਼ਰੂਰ ਹੋ ਜਾਏਗੀ।
ਹੂੰ ਹੂੰ ਜੀ ਜੀ। ਹੂੰ
ਇਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਜੀ।
ਜੀ ਜੀ ਬਿਲਕੁਲ। ਚਲੋ ਖੈਰ, ਹੁਣ ਤੇ ਲਗਾਤਾਰ ਇਸ ਚੀਜ਼ ਤੇ ਗੱਲਬਾਤ ਹੋਣੀ ਹੈ ਜਦੋਂ ਤੱਕ ਚੋਣਾਂ ਹੁੰਦੀਆਂ ਨੇ, ਰਿਜ਼ਲਟ ਆਉਂਦਾ, ਆਪਾਂ ਲਗਾਤਾਰ ਇਸ ਤੇ ਗੱਲਬਾਤ ਕਰਾਂਗੇ। ਪਰ ਉਸ ਦੇ ਨਾਲ ਨਾਲ ਜਿਹੜੀਆਂ ਹੋਰ ਖਬਰਾਂ ਨੇ ਉਹਨਾਂ ਤੇ ਆਪਾਂ ਗੱਲਬਾਤ ਕਰਦੇ ਹਾਂ। ਮਿੰਟੂ ਜੀ, ਕਈ ਦਿਨਾਂ ਤੋਂ ਸੁਖਪਾਲ ਸਿੰਘ ਖਹਿਰਾ ਦੀ ਕੋਈ ਗੱਲਬਾਤ ਨਹੀਂ ਸੁਣੀ ਸੀ। ਪਿੱਛੇ ਜੇ ਥੋੜ੍ਹੀ ਜਿਹੀ ਖਬਰ ਵੀ ਸੁਣੀ ਸੀ ਕਿ ਅੰਡਰਗਰਾਊਂਡ ਨੇ, ਗੱਲਬਾਤ ਦੇ ਵਿੱਚ ਸਾਹਮਣੇ ਨਹੀਂ ਆਏ, ਪਰ।